Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਮਿਨੀਸੋਟਾ ਦੇ ਵਿੱਚੋਂ 700 ਗਾਰਡ ਵਾਪਸ ਸੱਦੇ ਗਏ ਆ। ਦੂਜੀ ਗੱਲਬਾਤ, ਕੈਲੀਫੋਰਨੀਆ ਦੇ ਵਿੱਚ ਜਿਹੜਾ ਨਵਾਂ ਚੋਣ ਨਕਸ਼ਾ ਆ, ਉਹਨੂੰ ਅਦਾਲਤ ਨੇ ਮਨਜ਼ੂਰੀ ਦੇ ਦਿੱਤੀ ਹੈ। ਇੱਕ ਗੱਲਬਾਤ ਕਰਨੀ ਹੈ, ਯੂਨੀਵਰਸਿਟੀਆਂ ਵਿੱਚ ਡਾਈਵਰਸਿਟੀ ਜਿਹੜੀ ਨੀਤੀ ਆ ਉਹ ਬਦਲੀ ਆ, ਉਹਦੇ ਸੰਬੰਧੀ ਕੀ ਅਪਡੇਟ ਆ, ਤੇ ਅਮਰੀਕਾ ਦੇ ਵਿੱਚ ਬਿਜਲੀ ਦੇ ਬਿੱਲ ਵੱਧ ਗਏ ਆ, ਤੇ ਜੈਫਰੀ ਐਪਸਟੀਨ ਮਾਮਲੇ ਦੇ ਵਿੱਚ ਹੁਣ ਬਿਲ ਗੇਟਸ ਦਾ ਨਾਮ ਸਾਹਮਣੇ ਆਇਆ। ਸਭ ਤੋਂ ਪਹਿਲੀ ਗੱਲਬਾਤ ਕਿ ਜਿਹੜੇ ਇੱਥੋਂ ਮਿਨੀਸੋਟਾ ਦੇ ਵਿੱਚ 700 ਏਜੰਟਸ ਦਾ ਵਾਪਸ ਜਾਣਾ, ਡੋਨਲਡ ਟਰੰਪ ਤੇ ਉਹਨਾਂ ਦੇ ਜਿਹੜੇ ਬਾਰਡਰ ਕ੍ਰਾਸ ਨੇ ਟੌਮ ਹੋਮਨ, ਉਹਨਾਂ ਨੇ ਅਨਾਉਂਸਮੈਂਟ ਕੀਤੀ ਆ ਕਿ 700 federal immigration and border agents ਜਿਹੜੇ ਨੇ ਉਹ ਮਿਨੀਆਪੋਲਿਸ ਨੂੰ ਛੱਡ ਕੇ ਜਾ ਰਹੇ ਆ, ਜਦੋਂ ਕਿ ਕਈ ਹਫ਼ਤੇ ਇਹ ਸਾਰਾ ਕੁਝ ਟੈਨਸ਼ਨ, ਪ੍ਰੋਟੈਸਟ, ਦੋ ਗੋਲੀਬਾਰੀ ਜਿਹਦੇ ਵਿੱਚ ਮੌਤਾਂ ਹੋਈਆਂ ਅਮਰੀਕਾ ਦੇ ਸਿਟੀਜ਼ਨਸ ਦੀਆਂ, ਉਹਦੇ ਤੋਂ ਬਾਅਦ ਇਹਨਾਂ ਨੇ ਅਲਟੀਮੇਟਲੀ ਫੈਸਲਾ ਕੀਤਾ ਕਿ ਅਸੀਂ ਇਹਨਾਂ ਨੂੰ ਵਾਪਸ ਸੱਦ ਰਹੇ ਹਾਂ। ਇਹ ਆਪਰੇਸ਼ਨ ਬਹੁਤ ਵੱਡਾ ਸੀ। ਇਹ ਆਪਰੇਸ਼ਨ ਜਦੋਂ ਸ਼ੁਰੂ ਹੋਇਆ, ਉਸ ਵੇਲੇ ਮਿਨੀਆਪੋਲਿਸ ਦੇ ਵਿੱਚ, ਇਸ ਸ਼ਹਿਰ ਦੇ ਵਿੱਚ ਸਿਰਫ 80 ਫੈਡਰਲ ਇਮੀਗ੍ਰੇਸ਼ਨ ਆਫੀਸਰ ਸੀਗੇ। ਇਸ ਆਪਰੇਸ਼ਨ ਦੇ ਤਹਿਤ ਜਿਹੜਾ ਨੰਬਰ ਆ ਇਹ ਜੰਪ ਕਰਕੇ 3000 ਦੇ ਉੱਤੇ ਪਹੁੰਚ ਗਿਆ। ਮਤਲਬ ਪਹਿਲਾਂ ਸਿਰਫ 80 ਸੀਗੇ, ਜਦੋਂ ਇਹ ਆਪਰੇਸ਼ਨ ਸ਼ੁਰੂ ਹੋਇਆ ਤਾਂ ਇਹ 3000 ਹੋ ਗਿਆ। ਇੱਥੋਂ ਤੱਕ ਕਿ ਜੇ ਹੁਣ 700 ਵਾਪਸ ਵੀ ਲੈ ਜਾਂਦੇ ਆ ਤਾਂ 2300 ਏਜੰਟ ਹਜੇ ਵੀ ਇੱਥੇ ਰਹਿਣਗੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਕਿਹਾ ਜਾ ਸਕਦਾ ਕਿ ਬਹੁਤ ਜ਼ਿਆਦਾ ਹਾਈ ਨੰਬਰ ਆ ਹਜੇ ਵੀ। ਹੁਣ ਇਹ ਕਿਉਂ ਇਸ ਤਰ੍ਹਾਂ ਹੋਇਆ ਸੀ? ਜਿਹੜਾ ਖਾਸ ਆਪਰੇਸ਼ਨ ਸੀਗਾ ਇਹ ਲਾਂਚ ਕੀਤਾ ਗਿਆ ਸੀ, ਟਰੰਪ ਐਡਮਿਨਿਸਟ੍ਰੇਸ਼ਨ ਇਹ ਕਹਿੰਦੇ ਸੀ ਕਿ ਇਹ ਇਸ ਕਰਕੇ ਜ਼ਰੂਰੀ ਸੀ ਕਿਉਂਕਿ ਜਿਹੜਾ ਮਿਨੀਸੋਟਾ ਸੀਗਾ ਉਹ ਕੋਆਪਰੇਟ ਨਹੀਂ ਸੀ ਕਰ ਰਿਹਾ। ਜਿਹੜੀ ਸਟੇਟ ਆ ਮਿਨੀਸੋਟਾ ਦੀ, ਉਹ ਕੋਆਪਰੇਟ ਨਹੀਂ ਸੀ ਕਰ ਰਹੀ। ਤਾਂ ਉਹਦੇ ਨਾਲ ਕੀ ਹੋ ਰਿਹਾ ਸੀ ਕਿ ਆਈਸ ਦੇ ਨਾਲ ਜਿੰਨੀ ਉਹਨਾਂ ਦੀ ਕੋਆਪਰੇਸ਼ਨ ਚਾਹੀਦੀ ਸੀ, ਓਨੀ ਨਹੀਂ ਸੀ ਕੀਤੀ ਜਾ ਰਹੀ। ਉਹ ਚਾਹੁੰਦੇ ਸੀ ਕਿ ਜਿਹੜੀਆਂ ਲੋਕਲ ਜੇਲ੍ਹਜ਼ ਆ, ਜੇ ਉਹ ਆਈਸ ਦੀ ਹੈਲਪ ਕਰਨ ਜਿਹੜੇ ਇਮੀਗ੍ਰੈਂਟਸ ਆ ਉਹਨਾਂ ਨੂੰ ਅਰੈਸਟ ਕਰਨ ਦੇ ਵਿੱਚ, ਜਦੋਂ ਜਦੋਂ ਕਿਸੇ ਹੋਰ ਕ੍ਰਾਈਮ ਦੇ ਲਈ ਉਹਨਾਂ ਨੂੰ ਅਰੈਸਟ ਕੀਤਾ ਹੈ, ਜੇਲ੍ਹਾਂ ਦੇ ਵਿੱਚ ਆ ਉਹ, ਤੇ ਆਈਸ ਜਿਹੜੀ ਆ ਉਹ ਵੱਡੀਆਂ ਰੇਡਸ ਜਿਹੜੀ ਆ ਉਹ ਸਟਰੀਟ ਦੇ ਉੱਤੇ ਕਰ ਰਹੀ ਸੀ। ਸੋ ਇਹ ਸਿੱਧਾ ਸਿੱਧਾ ਰੌਲਾ ਸੀ ਇਹਨਾਂ ਦਾ ਇਸ ਤਰੀਕੇ ਦਾ। ਕੁਝ ਏਜੰਟਸ ਨੂੰ ਕਿਉਂ ਪੁੱਲ ਬੈਕ ਕੀਤਾ ਗਿਆ? ਕਿਉਂਕਿ ਇਹ ਰਿਡਕਸ਼ਨ ਇਸ ਕਰਕੇ ਹੋਈ ਆ, ਜਦੋਂ ਉਹਨਾਂ ਨੇ ਇਹ ਕਿਹਾ ਕਿ ਕਿਉਂਕਿ ਕੁਝ ਮਿਨੀਸੋਟਾ ਦੀਆਂ ਜੇਲ੍ਹਾਂ ਹੁਣ ਓਪਨ ਕਰ ਦਿੱਤੀਆਂ ਗਈਆਂ, ਉਹ ਖੁੱਲ੍ਹ ਕੇ ਆਈਸ ਦੇ ਨਾਲ ਕੰਮ ਕਰਨ ਲਈ ਤਿਆਰ ਆ, ਜਿਹਦੇ ਨਾਲ ਉਹ ਜੇਲ੍ਹ ਦੇ ਵਿੱਚੋਂ ਹੁਣ ਲੋਕਾਂ ਨੂੰ ਗ੍ਰਿਫਤਾਰ ਕਰ ਸਕਣਗੇ। ਇਹਦਾ ਮਤਲਬ ਇਹ ਆ ਕਿ ਸਟਰੀਟ ਰੇਡਸ ਘਟ ਜਾਣਗੀਆਂ। ਸੋ ਸਟਰੀਟ ਰੇਡਸ ਘਟਣ ਦਾ ਮਤਲਬ ਸਿੱਧਾ ਆ ਕਿ ਉੱਥੇ ਉਹਨਾਂ ਨੂੰ ਘੱਟ ਜਿਹੜੇ ਏਜੰਟਸ ਉਹ ਚਾਹੀਦੇ ਆ। ਹੁਣ ਦੋ US citizens ਜਿਹੜੇ ਆ, ਉਹਨਾਂ ਦੀ ਆਪਾਂ ਜਾਣਦੇ ਆ ਕਰੀਨ ਗੁੱਡ ਤੇ ਉਹਨਾਂ ਦੀ ਮੌਤ ਹੋਈ ਆ ਇਹਨਾਂ ਦੇ ਨਾਲ, ਤੇ ਬਾਰਡਰ ਪੈਟਰੋਲ ਤੇ CBP officers ਜਿਹੜੇ ਆ, ਤੇ ਇਹਦੇ ਨਾਲ ਪ੍ਰੋਟੈਸਟ ਬਹੁਤ ਸਾਰੇ ਹੋਏ। ਹੁਣ ਇਹ ਸਾਰੇ ਕੁਝ ਦੇ ਵਿੱਚ ਹੋਇਆ ਕੀ ਆ ਕਿ ਉਹਨਾਂ ਨੇ ਕਿਹਾ ਕਿ ਅਸੀਂ ਕ੍ਰਿਮੀਨਲਸ ਨੂੰ ਟਾਰਗੇਟ ਕਰ ਰਹੇ ਆ, ਪਰ ਬਹੁਤ ਸਾਰੇ ਜਿਹੜੀਆਂ ਅਰੈਸਟ ਸੀਗੀਆਂ ਉਹਨਾਂ ਦੇ ਵਿੱਚ ਬੱਚੇ ਆ, ਪਰਿਵਾਰ ਆ। ਸੋ ਇਹਦੇ ਨਾਲ ਲੋਕਾਂ ਦੇ ਵਿੱਚ ਗੁੱਸਾ ਫੈਲ ਗਿਆ। ਹੁਣ ਮਿਨੀਸੋਟਾ ਦੇ ਅਫੀਸ਼ੀਅਲ ਕੀ ਕਹਿ ਰਹੇ ਆ ਇਸ ਵੇਲੇ? ਮਿਨੀਸੋਟਾ ਦੇ ਮਿਨੀਆਪੋਲਿਸ ਦੇ ਮੇਅਰ ਜਿਹੜੇ ਹੈਗੇ ਨੇ ਜੈਕਬ ਫਰੇ, ਉਹਨਾਂ ਨੇ ਤੇ ਮਿਨੀਸੋਟਾ ਦੀ ਅਟਾਰਨੀ ਜਨਰਲ ਕੀਥ ਐਲੀਸਨ ਨੇ ਹੁਣ ਇਹ ਕਿਹਾ ਕਿ ਇਹ ਬਹੁਤ ਜ਼ਿਆਦਾ ਜਿਹੜਾ ਟਰੋਮੈਟਿਕ ਆ, ਇਹ ਅਨਕਨਸਟੀਟਿਊਸ਼ਨਲ ਆ, ਇਹ ਜੋ ਕੁਝ ਕੀਤਾ ਗਿਆ ਇਹ ਬਹੁਤ ਜ਼ਿਆਦਾ ਖਤਰਨਾਕ ਆ, ਜਿੰਨਾ ਏਜੰਟਸ ਦਾ ਇੱਥੇ ਵਾਧਾ ਕੀਤਾ ਗਿਆ। ਤੇ ਉਹਨਾਂ ਨੇ ਕਿਹਾ ਕਿ ਜਿਹੜੇ ਏਜੰਟ ਆ ਇਹ ਕਾਰਾਂ ਦੀਆਂ ਖਿੜਕੀਆਂ ਤੋੜ ਰਹੇ ਆ, ਲੋਕਾਂ ਦੇ ਘਰਾਂ ਦੇ ਵਿੱਚ ਬਿਨਾਂ ਵਾਰੰਟ ਤੋਂ ਦਾਖਲ ਹੋ ਰਹੇ ਆ ਤੇ ਅੱਥਰੂ ਗੈਸ ਪ੍ਰੋਟੈਸਟ ਦੇ ਉੱਤੇ ਬਿਨਾਂ ਲੋੜੋਂ ਸਿੱਟੀ ਜਾ ਰਹੀ ਆ। ਪਬਲਿਕ ਓਪੀਨੀਅਨ ਇਹਨਾਂ ਦੇ ਵਿਰੋਧ ਦੇ ਵਿੱਚ ਹੋ ਗਈ ਜਦੋਂ ਕਈ ਪੋਲਸ ਆਈਆਂ, ਜਿਹਦੇ ਵਿੱਚ ਇੱਕ ਨਹੀਂ ਕਈ ਪੋਲਸ ਨੇ ਦੱਸਿਆ ਕਿ ਲੋਕ ਜਿਹੜੇ ਨੇ ਇਹਨਾਂ ਏਜੰਟਸ ਤੇ ਹੁਣ ਬਹੁਤ ਗਿਣਤੀ ਵਿਰੁੱਧ ਹੋ ਗਈ ਆ। ਇਮੀਗ੍ਰੇਸ਼ਨ ਐਨਫੋਰਸਮੈਂਟ ਜਿਹੜੀ ਬਹੁਤ ਜ਼ਿਆਦਾ ਹਾਰਸ਼ ਹੋ ਗਈ ਆ। ਲੋਕ ਇਹ ਕਹਿੰਦੇ ਸੀ ਕਿ ਠੀਕ ਆ, ਇਮੀਗ੍ਰੇਸ਼ਨ ਨੂੰ ਲਾਗੂ ਕਰਨਾ ਜ਼ਰੂਰੀ ਆ, ਪਰ ਜਿਸ ਤਰੀਕੇ ਨਾਲ ਲਾਗੂ ਕੀਤੀ ਜਾ ਰਹੀ ਹੈ ਇਹ ਤਰੀਕਾ ਠੀਕ ਨਹੀਂ ਹੈ, ਇਹਦੇ ਵਿੱਚ ਟਰਾਂਸਪੇਰੈਂਸੀ ਚਾਹੀਦੀ ਹੈ। ਬਾਡੀ ਕੈਮਰਾ ਅਕਾਊਂਟੇਬਿਲਿਟੀ ਕਈ ਇਸ਼ੂ ਸਾਹਮਣੇ ਆਏ। ਜਦੋਂ ਬਹੁਤ ਸਾਰੀ ਆਲੋਚਨਾ ਹੋਈ, ਉਹਦੇ ਤੋਂ ਬਾਅਦ ਹੋਮਨ ਨੇ ਇਹ ਵੀ ਕਿਹਾ ਕਿ ਜਿਹੜੇ ਬਾਡੀ ਕੈਮਰਾ ਨੇ ਉਹਨਾਂ ਨੂੰ ਯੂਜ਼ ਕੀਤਾ ਜਾਊਗਾ। ਇਸੇ ਤਰ੍ਹਾਂ ਉਹ ਕਹਿੰਦੇ ਅਸੀਂ ਇਮੀਡੀਏਟਲੀ ਜੋ ਇਹ ਹੈਗਾ ਆ ਇਹਨੂੰ ਲਾਗੂ ਕਰ ਰਹੇ ਹਾਂ। ਤੇ ਹੁਣ ਇਹਦੇ ਵਿੱਚ ਅੱਗੇ ਹੈਗਾ ਕਿ ਅਜੇ ਵੀ ਸਟਿਲ ਇਹ ਜਿਹੜਾ ਇਸ਼ੂ ਆ ਇਹ ਓਵਰ ਨਹੀਂ ਹੋਇਆ। ਇਸ਼ੂ ਇਸ ਕਰਕੇ ਓਵਰ ਨਹੀਂ ਹੋਇਆ ਕਿ ਏਜੰਟਸ ਘੱਟ ਕਰ ਦਿੱਤੇ ਗਏ ਆ, ਆਪਰੇਸ਼ਨ ਜਾਰੀ ਰਹੂਗਾ। ਸਟੇਟ ਲੀਡਰ ਚਾਹੁੰਦੇ ਆ ਕਿ ਇਹਦੇ ਵਿੱਚ ਕੁਛ ਨਾ ਕੁਛ ਕੰਪਲੀਟਲੀ ਇਹਦੇ ਵਿੱਚ ਕੁਛ ਨਾ ਕੁਛ ਕੀਤਾ ਜਾਵੇ, ਵੀ ਜੇ ਇਹਦਾ ਮਤਲਬ ਇਹ ਆ ਕਿ ਫੈਮਿਲੀਜ਼ ਨੂੰ, ਬੱਚਿਆਂ ਨੂੰ ਜਾਂ ਲੰਬਾ ਸਮਾਂ ਰਹਿਣ ਵਾਲੇ ਲੋਕਾਂ ਨੂੰ ਡਿਟੇਨ ਵੀ ਕੀਤਾ ਜਾਂਦਾ ਹੈ, ਤਾਂ ਕਨਫਲਿਕਟ ਫੈਡਰਲ ਪਾਵਰ ਦੇ ਵਿੱਚ ਤੇ ਲੋਕਲ ਜਿਹੜੇ ਰਾਈਟਸ ਨੇ ਉਹਨਾਂ ਦੇ ਵਿੱਚ ਉਸੇ ਤਰ੍ਹਾਂ ਆ ਤੇ ਇਹ ਅਨਰਿਜ਼ੋਲਵਡ ਵੀ ਹਜੇ ਚੱਲ ਰਿਹਾ ਹੈ। ਅਗਲੀ ਗੱਲਬਾਤ ਕੈਲੀਫੋਰਨੀਆ ਦੀ। ਸੁਪਰੀਮ ਕੋਰਟ ਨੇ ਹੁਣ, America the Supreme Court of the United States, ਉਹਨੇ ਵਕਤੀ ਤੌਰ ਦੇ ਉੱਤੇ ਕੈਲੀਫੋਰਨੀਆ ਨੂੰ ਅਲਾਉ ਕਰ ਦਿੱਤਾ ਕਿ ਇਹ ਆਪਣਾ ਨਵਾਂ ਚੋਣ ਹਲਕਾਬੰਦੀ ਦਾ ਨਕਸ਼ਾ ਵਰਤ ਸਕਦੇ ਆ, ਜਾਂ ਦੂਜੇ ਸ਼ਬਦਾਂ ਦੇ ਵਿੱਚ ਇਹਨੂੰ ਲਾਗੂ ਕਰ ਸਕਦੇ ਆ। ਇਹ ਮੈਪ ਦੇ ਨਾਲ ਡੈਮੋਕ੍ਰੈਟਾਂ ਨੂੰ ਜਿੱਤਣ ਦੇ ਵਿੱਚ ਸੌਖ ਹੋਊਗੀ ਤੇ ਇਹ ਜਿਹੜੀਆਂ ਪੰਜ ਵਾਧੂ ਸੀਟਸ ਅਮਰੀਕਾ ਦੇ US house of representative ਦੇ ਵਿੱਚ ਐਡ ਹੋ ਜਾਣਗੀਆਂ। ਇਹ ਡਿਸੀਜਨ ਇਸ ਕਰਕੇ ਬਹੁਤ ਮਹੱਤਵਪੂਰਨ ਆ ਕਿਉਂਕਿ ਰੂਲਿੰਗ ਦੇ ਨਾਲ 2026 ਦੀ ਮਿਡ ਟਰਮ ਇਲੈਕਸ਼ਨ ਦੇ ਉੱਤੇ ਸਿੱਧਾ ਅਸਰ ਪੈਣਾ, ਜਿੱਥੇ ਕਿ ਹਾਊਸ ਦਾ ਬਹੁਤ ਜਿਹੜਾ ਮਾਰਜਨ ਬਹੁਤ ਘੱਟ ਆ, ਫਰਕ ਬਹੁਤ ਘੱਟ ਆ। ਦੋ ਚਾਰ ਸੀਟਾਂ ਦਾ ਇੱਧਰ ਉੱਧਰ ਹੋਣ ਦੇ ਨਾਲ ਹੀ ਇਹ ਤੈਅ ਹੋ ਜਾਣਾ ਕਿ ਕਿਹੜੀ ਪਾਰਟੀ ਹਾਊਸ ਦੇ ਉੱਤੇ ਕੰਟਰੋਲ ਕਰਦੀ ਆ। ਇਹਦੇ ਨਾਲ ਹੋਊਗਾ ਕੀ? ਕੈਲੀਫੋਰਨੀਆ ਦਾ ਮੈਪ ਕਿਉਂ ਮਹੱਤਵਪੂਰਨ ਆ? ਇਸ ਮੈਪ ਨੂੰ ਗਵਰਨਰ ਗੈਵਨ ਨਿਊਸਮ ਨੇ ਸਪੋਰਟ ਕੀਤਾ ਸੀ ਤੇ ਇਹਨੂੰ ਵੋਟਰਸ ਨੇ ਅਪਰੂਵ ਕੀਤਾ ਸੀ, ਜਿਹੜੀ ਪ੍ਰੋਪੋਜੀਸ਼ਨ 50 ਸੀਗੀ ਉਹਦੇ ਤਹਿਤ। ਤੇ ਇਹਦੇ ਵਿੱਚ ਹੁਣ ਕੈਲੀਫੋਰਨੀਆ ਨੂੰ ਇਹ ਆਗਿਆ ਮਿਲ ਗਈ ਸੀ, ਇਹਨਾਂ ਨੂੰ ਅਲਾਓ ਕਰ ਦਿੱਤਾ ਗਿਆ ਸੀ ਕਿ ਇਹ ਜਿਹੜਾ ਇਹਨਾਂ ਦਾ ਇੰਡੀਪੈਂਡੈਂਟ ਮੈਪ ਡਰਾਇੰਗ ਕਮਿਸ਼ਨ ਆ, ਉਹਨੂੰ ਇਹ ਬਾਈਪਾਸ ਕਰ ਸਕਦੇ ਸੀ, ਉਹਦੀ ਇਹਨਾਂ ਨੂੰ ਲੋੜ ਨਹੀਂ ਸੀ। ਕੈਲੀਫੋਰਨੀਆ ਦਾ ਜਿਹੜਾ ਇਹ ਕਿਉਂ ਉਹਨਾਂ ਨੇ ਰੀਡਰਾ ਕੀਤਾ ਇਹ ਸਾਰੇ ਦਾ ਸਾਰਾ ਮੈਪ, ਉਹ ਵੀ ਦਹਾਕੇ ਦੇ ਅੱਧ ਦੇ ਵਿੱਚ ਆ ਕੇ? ਆਮ ਤੌਰ ਦੇ ਉੱਤੇ ਜਿਹੜੀ ਹਲਕਾ ਬੰਦੀ ਆ, ਉਹ ਇੱਕ ਵਾਰੀ ਹੁੰਦੀ ਆ 10 ਸਾਲਾਂ ਤੋਂ ਬਾਅਦ। 10 ਸਾਲਾਂ ਤੋਂ ਬਾਅਦ ਜਦੋਂ ਵੀ ਜਨਗਣਨਾ ਹੁੰਦੀ ਆ, ਜਦੋਂ ਵੀ ਮਰਦਮਸ਼ੁਮਾਰੀ ਹੁੰਦੀ ਆ, ਉਹਦੇ ਤੋਂ ਬਾਅਦ ਇਹ ਫੈਸਲਾ ਕੀਤਾ ਜਾਂਦਾ। ਕੈਲੀਫੋਰਨੀਆ ਨੇ ਕੀ ਕੀਤਾ? ਇਹਨਾਂ ਨੇ ਇਸ ਕਰਕੇ ਅੱਧ ਵਿਚਕਾਰ, ਕਿਉਂਕਿ ਹੁਣ 10 ਸਾਲਾਂ ਬਾਅਦ ਵੋਟਾਂ ਪੈਂਦੀਆਂ, ਹਾਲੇ 5 ਹੋਏ ਆ, ਅੱਧ ਵਿਚਕਾਰ ਆ ਕੇ ਇਹਨਾਂ ਨੇ ਇਸ ਕਰਕੇ ਕੀਤਾ ਕਿਉਂਕਿ ਰਿਪਬਲਿਕਨ ਨੇ ਇਹੀ ਕੁਝ ਟੈਕਸਸ ਦੇ ਵਿੱਚ ਕੀਤਾ ਸੀ, ਜਿਹਨੂੰ ਕਿ ਡੋਨਲਡ ਟਰੰਪ ਨੇ ਬੈਕ ਕੀਤਾ, ਤੇ ਇਹ ਰਿਪਬਲਿਕਨਸ ਨੂੰ ਹੁਣ 5 ਐਕਸਟਰਾ ਸੀਟਸ ਹੋਰ ਦੇ ਸਕਦਾ ਆ। ਰਿਪਬਲਿਕਨ ਨੇ ਵਿੱਚ ਵਿਚਾਲੇ ਉਧਰਲੇ ਪਾਸੇ ਸ਼ੁਰੂ ਕਰ ਲਿਆ ਸੀ ਟੈਕਸਸ ਦੇ ਵਿੱਚ, ਤੇ ਉਹਨਾਂ ਨੂੰ 5 ਸੀਟਾਂ ਦਾ ਫਾਇਦਾ ਹੋ ਗਿਆ। 5 ਸੀਟਾਂ ਦਾ ਫਾਇਦਾ ਹੋਣ ਦਾ ਮਤਲਬ ਇਹ ਆ ਕਿ ਉਹ ਹਲਕੇ ਜਿੱਥੇ ਰਿਪਬਲਿਕਨ ਨੇ ਜਿੱਤਣਾ ਹੀ ਜਿੱਤਣਾ ਆ, ਜੇ ਉਹ 5 ਨੇ ਤਾਂ ਉਹਨਾਂ ਦੇ 10 ਬਣਾ ਦਿੱਤੇ। ਇਹ ਕਿਉਂ ਉਹ 5 ਸੀਟਾਂ ਵੱਧ ਗਈਆਂ? ਕਿਉਂਕਿ ਉੱਥੋਂ ਉਹਨਾਂ ਨੇ ਜਿੱਤਣਾ ਹੀ ਜਿੱਤਣਾ ਆ। ਜਦੋਂ ਉਹਨਾਂ ਨੇ ਇਹ ਕੰਮ ਕੀਤਾ ਤਾਂ ਫਿਰ ਕੈਲੀਫੋਰਨੀਆ ਡੈਮੋਕ੍ਰੈਟਿਕ ਸਟੇਟ ਆ, ਇਹਨਾਂ ਨੇ ਇਹੀ ਕੰਮ ਕੈਲੀਫੋਰਨੀਆ ਦੇ ਵਿੱਚ ਕੀਤਾ ਤੇ ਕੈਲੀਫੋਰਨੀਆ ਨੂੰ ਹੁਣ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਹਾਂਜੀ ਠੀਕ ਆ, ਤੁਹਾਡੇ ਨਕਸ਼ੇ ਨੂੰ ਅਸੀਂ ਮਨਜ਼ੂਰੀ ਦਿੰਦੇ, ਭਾਵੇਂ ਕਿ ਇਹ ਟੈਂਪਰੇਰੀਲੀ ਆ। ਰਿਪਬਲਿਕਨ ਆਰਗੂ ਇਹ ਕਰ ਰਿਹਾ, ਕੈਲੀਫੋਰਨੀਆ ਦੇ ਰਿਪਬਲਿਕਨ ਇਹ ਕਹਿ ਰਹੇ ਆ ਕਿ ਇਹ ਮੈਪ ਇਲੀਗਲ ਆ, ਗੈਰ ਕਾਨੂੰਨੀ ਆ, ਕਿਉਂਕਿ ਇਸ ਦੇ ਵਿੱਚ ਅੰਦਰ ਖਾਤੇ ਇਹਨਾਂ ਨੇ ਰਲ ਕੇ ਜਿਹੜੀਆਂ ਰੇਸਸ ਹੈਗੀਆਂ ਆ, ਜਿੱਦਾਂ ਲੈਟਿਨੋ ਵੋਟਰਸ ਆ, ਉਹਨਾਂ ਨੂੰ ਡਿਸਟ੍ਰਿਕਟ ਲਾਈਨ ਡਰਾ ਕਰ ਦਿੱਤਾ, ਜਿਹਦੇ ਨਾਲ ਕਿ ਜਿਹੜੇ ਉਹਦਾ ਹੈਗਾ ਕਿ ਜਿਹੜੀ ਬਰਾਬਰਤਾ ਸੰਵਿਧਾਨ ਦੀ ਆ, ਉਹ ਭੰਗ ਹੁੰਦੀ ਆ। ਡੈਮੋਕ੍ਰੈਟ ਤੇ ਕੈਲੀਫੋਰਨੀਆ ਦੀ ਦਲੀਲ ਇਸ ਮਾਮਲੇ ਦੇ ਵਿੱਚ ਇਹ ਆ ਕਿ ਇਹ ਜਿਹੜਾ ਮੈਪ ਆ, ਉਹ ਕਹਿੰਦੇ ਪਿਓਰਲੀ ਪੋਲੀਟੀਕਲ ਆ, ਨਾ ਕਿ ਰੇਸ਼ੀਅਲ ਆ, ਨਸਲ ਦੇ ਆਧਾਰ ਦੇ ਉੱਤੇ ਨਹੀਂ ਆ। ਪੋਲੀਟੀਕਲ ਜਿਹੜੀ ਗ੍ਰੇਮੈਂਡਰਿੰਗ ਆ, ਇਹ ਇਦਾਂ ਹੁੰਦਾ ਆ ਕਿ ਕਿਸੇ ਲਾ ਦੇ ਥੱਲੇ ਉਸ ਨੂੰ ਇਸ ਤਰੀਕੇ ਦੇ ਨਾਲ ਕੀਤਾ ਜਾ ਸਕਦਾ ਆ। ਉਹਨਾਂ ਨੇ ਇਹ ਦਿੱਤਾ ਕਿ ਜਿਹੜੇ ਬਹੁਤ ਸਾਰੇ ਫੈਕਟਰ ਆ, ਜਿੱਦਾਂ ਟੈਕਸਸ ਆ, ਕਿ ਉਹ ਉੱਥੇ ਇਹ ਸਕਸੈਸਫੁਲ ਕਿੱਦਾਂ ਹੋ ਗਿਆ। ਹੁਣ ਸੁਪਰੀਮ ਕੋਰਟ ਨੇ ਇਹ ਐਕਸਪਲੇਨ ਨਹੀਂ ਕੀਤਾ, ਕੋਰਟ ਨੇ ਹਜੇ ਤੱਕ ਇਸ ਮਾਮਲੇ ਦੇ ਵਿੱਚ ਕੋਈ ਰਿਸਪੌਂਸ ਨਹੀਂ ਦਿੱਤਾ ਕਿ ਇਹਨਾਂ ਦਾ ਜਿਹੜਾ ਡਿਸੀਜਨ ਆ ਜਾਂ ਕੋਈ ਜਿਹੜਾ ਪਬਲਿਕਲੀ ਉਹਦੇ ਜਸਟਿਸ ਬਾਰੇ ਕੀ ਗੱਲਬਾਤ ਕੀਤੀ ਜਾਊਗੀ, ਤੇ ਜਸਟਿਸਸ ਜਿਹੜੇ ਇਹ ਦੇਖਣਗੇ ਕੈਲੀਫੋਰਨੀਆ ਦਾ ਮੂਵ ਕਿਸ ਤਰੀਕੇ ਦੇ ਨਾਲ ਆ, ਜਾਂ ਕੀ ਇਹ ਸਿਮਿਲਰ ਆ ਟੈਕਸਸ ਦੇ ਮੈਪ ਦੇ ਨਾਲ, ਇਹਨੂੰ ਜਿਹੜਾ ਕਿ ਪਹਿਲਾਂ ਹੀ ਅਪਰੂਵ ਕਰ ਦਿੱਤਾ ਗਿਆ। ਜੇ ਉਹ ਅਪਰੂਵ ਕਰ ਦਿੱਤਾ ਗਿਆ ਤਾਂ ਇਹਨੂੰ ਵੀ ਅਪਰੂਵ ਕਰ ਦਿੱਤਾ ਗਿਆ। ਇਹ ਰੂਲਿੰਗ ਅਰਜੈਂਟ ਕਿਉਂ ਆ? ਜਿਹੜੇ ਕੈਂਡੀਡੇਟਸ ਨੇ ਕੈਲੀਫੋਰਨੀਆ ਦੇ ਵਿੱਚ ਹੁਣ ਉਹ ਕਿਉਂਕਿ ਨਵੇਂ ਹਲਕੇ ਬਣ ਗਏ, ਉਹਨਾਂ ਦੇ ਲਈ ਆਪਣੇ ਕਾਗਜ਼ ਪੱਤਰ ਦਾਖਲ ਕਰਨੇ, ਨਵੰਬਰ ਦੇ ਵਿੱਚ ਤਾਂ ਇਲੈਕਸ਼ਨ ਆ ਮਿਡ ਟਰਮ ਦੀ ਡਿਸਟ੍ਰਿਕਟਸ ਦੇ ਵਿੱਚ, ਤੇ ਫਿਰ ਉਹ ਹੁਣ ਸ਼ੁਰੂ ਕਰ ਸਕਦੇ ਆ। ਤੇ ਰਿਪਬਲਿਕਨ ਕੋਰਟ ਨੂੰ ਕਹਿ ਰਿਹਾ ਕਿ ਇਹਨੂੰ ਰੋਕੋ, ਇਮੀਡੀਏਟਲੀ ਇਹਨੂੰ ਰੋਕ ਦਿਓ, ਕਿਉਂਕਿ ਜੇ ਉਹਨਾਂ ਨੇ ਕਾਗਜ਼ ਕੂਗਜ਼ ਦਾਖਲ ਕਰਤੇ ਫਿਰ ਤੇ ਗੱਲਬਾਤ ਅੱਗੇ ਚਲੇ ਜਾਣੀ ਆ। ਪਰ ਕੋਰਟ ਨੇ ਰਿਫਿਊਜ਼ ਕਰ ਦਿੱਤਾ ਤੇ ਹੁਣ ਜਿਹੜੀ ਨਵੀਂ ਡਿਸਟ੍ਰਿਕਟਸ ਆ ਉਹਨਾਂ ਨੂੰ ਯੂਜ਼ ਕੀਤਾ ਜਾ ਸਕਦਾ। ਇਹ ਇੱਕ ਨੈਸ਼ਨਲ ਡਿਬੇਟ ਆ। ਲਗਭਗ 12 ਸਟੇਟ, 24 ਸਟੇਟਾਂ ਨੇ ਅਸਲ ਦੇ ਵਿੱਚ ਰੈੱਡ ਤੇ ਬਲੂ ਦੋਵੇਂ ਪਾਸੇ, ਜਿਹੜੀਆਂ ਹੁਣ ਮੈਪਸ ਨੂੰ ਰੀਡਰਾ ਕਰ ਰਹੀਆਂ ਮਿਡ ਡੈਕੇਡਸ ਦੇ ਵਿੱਚ। ਮਤਲਬ ਨਵੀਂ ਇੱਕ ਰੀਤ ਪਾ ਦਿੱਤੀ ਇਹਨਾਂ ਨੇ, ਸ਼ੁਰੂ ਰਿਪਬਲਿਕਨ ਨੇ ਕੀਤੀ ਆ, ਪਰ ਇਹਦਾ ਹੁਣ ਹੱਥ ਦੂਜਿਆਂ ਦੇ ਵੀ ਆ ਗਈ ਆ। ਤੇ ਰੈੱਡ ਸਟੇਟਸ ਜਿਹੜੀਆਂ ਜਿਵੇਂ ਟੈਕਸਸ ਆ, ਓਹਾਇਓ ਆ, ਨਾਰਥ ਕੈਰੋਲੀਨਾ ਆ, ਜਾਂ ਉਹ ਸਾਰੇ ਹੁਣ ਰਿਪਬਲਿਕਨ ਨੂੰ ਫੇਵਰ ਕਰਦੇ ਆ। ਬਲੂ ਸਟੇਟਸ ਜਿਵੇਂ ਕੈਲੀਫੋਰਨੀਆ ਹੋ ਗਈਆਂ ਜਾਂ ਜਿਹੜੀਆਂ ਮੈਰੀਲੈਂਡਸ ਹੋ ਗਈਆਂ, ਇਹ ਡੈਮੋਕਰੇਟਸ ਨੂੰ ਫੇਵਰ ਕਰਦੀਆਂ ਆ। ਹੁਣ ਇਹਦੇ ਵਿੱਚ VOTING rights ਕੀ ਆ, ਸੁਪਰੀਮ ਕੋਰਟ ਇਹ ਵੀ ਦੇਖ ਰਹੀ ਆ ਕਿ ਜਿਹੜੀ ਸੈਕਸ਼ਨ 2 ਆ, ਜਿਹੜਾ VOTING rights act ਆ, ਉਹਦੇ ਤਹਿਤ ਕੀ ਕੀਤਾ ਜਾ ਸਕਦਾ। ਸੋ ਮਾਮਲਾ ਇਸ ਵੇਲੇ ਕਾਫੀ ਇਹ ਕਹਿ ਲਓ ਕਿ ਗੰਭੀਰ ਬਣਦਾ ਜਾ ਰਿਹਾ। ਅਗਲਾ ਮਾਮਲਾ ਡਾਈਵਰਸਿਟੀ ਦਾ ਆ। ਡਾਈਵਰਸਿਟੀ ਦਾ ਮਾਮਲਾ ਇਹ ਹੁੰਦਾ ਕਿ ਅਮਰੀਕਾ ਦੇ ਵਿੱਚ ਜਿਹੜੀਆਂ ਟੌਪ ਯੂਨੀਵਰਸਿਟੀਜ਼ ਨੇ, ਜਿਨ੍ਹਾਂ ਦੇ ਵਿੱਚ ਫੈਕਲਟੀ ਹੁੰਦੀ ਆ, ਕਿਹੜਾ ਸਟਾਫ ਕਿੱਦਾਂ ਰੱਖਿਆ ਜਾਣਾ, ਉਹਦੇ ਦੋ ਤਿੰਨ ਆਧਾਰ ਨੇ। ਉਹਨਾਂ ਦੇ ਵਿੱਚ ਇੱਕ ਸ਼ਬਦ ਜਿਹੜਾ ਡਾਈਵਰਸਿਟੀ ਵਾਰ-ਵਾਰ ਵਰਤਿਆ ਗਿਆ। ਡਾਈਵਰਸਿਟੀ ਦਾ ਮਤਲਬ ਇਹ ਆ ਕਿ ਜੇ ਕਿਸੇ ਖਾਸ ਤਰੀਕੇ ਦੇ ਜਿੰਨੇ ਲੋਕ ਉੱਥੇ ਸਟੂਡੈਂਟਸ ਹੈਗੇ ਆ, ਤਾਂ ਪ੍ਰੋਫੈਸਰ ਵੀ ਉੱਦਾਂ ਦੇ ਲਗਭਗ ਓਨੇ ਕੁ ਹੋਣੇ ਚਾਹੀਦੇ ਆ। ਜੇ ਗੋਰੇ 10 ਪ੍ਰੋਫੈਸਰ ਆ ਤੇ ਬਾਕੀ ਨਿਆਣਿਆਂ ਦੇ ਹਿਸਾਬ ਦੇ, ਸਟੂਡੈਂਟਸ ਦੇ ਹਿਸਾਬ ਦੇ ਨਾਲ ਓਨੀ ਕੁ ਗਿਣਤੀ ਉਹਨਾਂ ਦੀ ਵੀ ਹੋਣੀ ਚਾਹੀਦੀ ਆ। ਜਿਹੜੀਆਂ ਰਿਸਰਚ ਯੂਨੀਵਰਸਿਟੀਜ਼ ਨੇ ਖਾਸ ਤੌਰ ਦੇ ਉੱਤੇ, ਉਹ ਹੁਣ ਜ਼ਿਆਦਾ ਬਲੈਕ ਤੇ ਜਿਹੜੇ ਲੈਟਿਨੋ ਪ੍ਰੋਫੈਸਰਸ ਨੇ ਉਹਨਾਂ ਨੂੰ ਹਾਇਰ ਕਰਨ ਦੀ ਉਹਨਾਂ ਨੇ ਜਿਹੜੀ ਕੋਸ਼ਿਸ਼ ਕੀਤੀ ਆ ਟਰੰਪ ਦੇ ਆਉਣ ਤੋਂ ਪਹਿਲਾਂ, ਜਿਹੜੇ ਬਲੈਕ ਪ੍ਰੋਫੈਸਰ ਤੇ ਲੈਟਿਨੋ, ਕਿਉਂਕਿ ਕਈ ਸਾਲ ਤੱਕ ਵਿਦਿਆਰਥੀਆਂ ਨੇ ਪ੍ਰੋਟੈਸਟ ਕੀਤੇ ਤੇ ਪਬਲਿਕ ਦਾ ਪ੍ਰੈਸ਼ਰ ਸੀ ਕਿ ਇੱਥੇ ਡਾਈਵਰਸਿਟੀ ਨੂੰ ਬਰਾਬਰ ਕਰੋ। ਹੁਣ ਆ ਗਏ ਰਾਸ਼ਟਰਪਤੀ ਟਰੰਪ, ਇਹ ਡਾਈਵਰਸਿਟੀ ਦੇ ਬਹੁਤੇ ਜ਼ਿਆਦਾ ਹੱਕ 'ਚ ਨਹੀਂ ਆ। ਇਹ ਕਹਿੰਦੇ ਵੀ ਬੰਦੇ ਦੀ ਯੋਗਤਾ ਮੁਤਾਬਕ ਹੋਣਾ ਚਾਹੀਦਾ, ਨਾ ਕਿ ਉਹਨਾਂ ਨੂੰ ਉਸ ਹਿਸਾਬ ਨਾਲ ਵੀ ਇੰਨੇ ਉਹ ਚਾਹੀਦੇ ਤੇ ਇੰਨੇ ਉਹ ਚਾਹੀਦੇ ਆ। ਜਿਹੜੀਆਂ ਆਲਮੋਸਟ 187 ਜਿਹੜੀਆਂ ਮੇਜਰ ਯੂਨੀਵਰਸਿਟੀਜ਼ ਨੇ, ਉਹਨਾਂ ਨੇ ਆਪਣੀ ਪਬਲਿਕ ਕਮੇਟੀਆਂ ਬਣਾਈਆਂ ਸੀ ਕਿ ਫੈਕਲਟੀ ਡਾਈਵਰਸਿਟੀ ਨੂੰ ਵਧਾਓ, ਭਾਵ ਵੱਖ-ਵੱਖ ਜਿਹੜੇ ਖੇਤਰਾਂ ਦੇ, ਐਥਨੀਸਿਟੀਜ਼ ਦੇ, ਰੇਸਿਸ ਦੇ ਪ੍ਰੋਫੈਸਰ ਨੇ, ਉਹਨਾਂ ਨੂੰ ਜ਼ਿਆਦਾ ਰੱਖੋ। ਹੋਇਆ ਕੀ ਆ, ਪ੍ਰੋਗਰੈਸ 15 ਤੋਂ ਲੈ ਕੇ ਜੇ ਤੁਸੀਂ 24 ਤੱਕ ਇਹਦਾ ਸਾਰਾ ਹਿਸਾਬ ਕਿਤਾਬ ਲਾ ਕੇ ਦੇਖੋ ਤਾਂ ਜਿਹੜੀ ਫੈਕਲਟੀ ਆ, ਖਾਸ ਤੌਰ ਦੇ ਉੱਤੇ ਆਪਣੇ ਬਲੈਕ, ਹਿਸਪੈਨਿਕ ਜਾਂ ਲੈਟਿਨੋ ਹੈਗੀ ਆ, ਉਹਦੀ ਗਿਣਤੀ 9% 15 ਦੇ ਵਿੱਚ ਸੀਗੀ ਤੇ ਇਹ 12% 24 ਦੇ ਵਿੱਚ ਹੋ ਗਈ। ਇਹਦਾ ਮਤਲਬ 3% ਇਹਦੇ ਵਿੱਚ ਵਾਧਾ ਹੋ ਗਿਆ। ਹੁਣ ਲੋਕ ਹਜੇ ਵੀ ਕਹਿੰਦੇ ਇਹ ਬਹੁਤ ਜ਼ਿਆਦਾ ਨਹੀਂ ਆ। ਜਿਹੜਾ 12% ਦੱਸਿਆ ਜਾ ਰਿਹਾ, ਉਹ ਕਹਿੰਦੇ ਹਜੇ ਵੀ ਜਿਹੜੀ ਫੈਕਲਟੀ ਆ, ਜਿਹੜੇ ਉੱਥੇ ਪੜ੍ਹਾਉਣ ਵਾਲੇ ਪ੍ਰੋਫੈਸਰ ਨੇ, ਉਹ ਲੈਸ ਡਾਈਵਰਸ ਨੇ, ਉਹਨਾਂ ਦੇ ਵਿੱਚ ਗੋਰੇ ਜ਼ਿਆਦਾ ਨੇ, ਦੂਜਿਆਂ ਦੀ ਗਿਣਤੀ ਬਹੁਤ ਘੱਟ ਆ। ਸਟੂਡੈਂਟ ਬਾਡੀ, ਜਿੰਨੇ ਕੁ ਸਟੂਡੈਂਟ ਹੈਗੇ ਉਹਦੇ ਅਨੁਸਾਰ ਤਾਂ ਕਿਤੇ ਨਾ ਕਿਤੇ ਉੱਥੇ ਗਿਣਤੀ ਹੋਣੀ ਚਾਹੀਦੀ ਆ। ਇਹ ਸਾਰੇ ਕੁਛ ਦੇ ਚੱਲਦੇ ਚਲਾਉਂਦੇ ਜਦੋਂ ਰਾਸ਼ਟਰਪਤੀ ਟਰੰਪ ਅਹੁਦਾ ਸੰਭਾਲ ਲੈਂਦੇ ਆ ਤੇ ਇਹਨਾਂ ਨੇ DEI, ਜਿਹੜੀ ਇਹ ਡਾਈਵਰਸਿਟੀ, ਇਕੁਇਟੀ ਤੇ ਇਨਕਲੂਜਨ, ਇਹਨਾਂ ਪ੍ਰੋਗਰਾਮਾਂ ਦੀ ਸਿੱਧੇ ਸਿੱਧੇ ਆਲੋਚਨਾ ਕੀਤੀ ਹੈ। ਕਹਿੰਦੇ ਸਾਨੂੰ ਇਹ ਨਹੀਂ ਚਾਹੀਦੇ। ਕਈ ਇਨਵੈਸਟੀਗੇਸ਼ਨ ਖੋਲ੍ਹ ਦਿੱਤੀਆਂ, ਕਈ ਤਰ੍ਹਾਂ ਦੇ ਉਹਨਾਂ ਨੇ ਡਰ ਲਾਏ ਕਿ ਅਸੀਂ ਫੈਡਰਲ ਮਨੀ ਕੱਟ ਕਰ ਦੇਣੀ, ਵੀ ਜੇ ਤੁਸੀਂ ਇੱਦਾਂ ਦੀ ਕੋਈ ਗੱਲਬਾਤ ਕੀਤੀ ਤੁਹਾਨੂੰ ਪੈਸਾ ਕੋਈ ਨਹੀਂ ਮਿਲਣਾ ਤੁਹਾਡੇ ਸਕੂਲਾਂ ਨੂੰ। ਤੇ ਇਹ ਸਾਰੇ ਕੁਛ ਦੇ ਨਾਲ ਹੁਣ ਉਹ ਸਾਰਿਆਂ ਨੇ ਹੀ ਇਹ ਸਾਰਾ ਕੁਛ ਪਿੱਛੇ ਨੂੰ ਕਰਨਾ ਸ਼ੁਰੂ ਕਰ ਦਿੱਤਾ। ਇਹ ਜਿਹੜਾ ਰੋਲ ਬੈਕ ਆ ਹੁਣ ਪਿੱਛੇ ਨੂੰ ਕੀਤਾ ਜਾ ਰਿਹਾ, ਦੱਸਿਆ ਜਾ ਰਿਹਾ ਕਿ 108 ਯੂਨੀਵਰਸਿਟੀਜ਼ ਨੇ ਜਾਂ ਤਾਂ ਪੂਰੀ ਤਰ੍ਹਾਂ ਇਹ ਤੋਂ ਵਾਪਸ ਆ ਗਿਆ ਉਹ ਵੀ ਜਿਹੜੀ ਡਾਈਵਰਸਿਟੀ ਕਰਨੀ ਆ ਜਾਂ ਵੱਖ-ਵੱਖ ਲੋਕਾਂ ਨੂੰ ਹਾਇਰ ਕਰਨਾ ਆ, ਤੇ ਜਾਂ ਇਹ ਜਿਹੜੇ ਅੰਸ਼ਕ ਤੌਰ ਦੇ ਉੱਤੇ ਪਿੱਛੇ ਨੂੰ ਆਉਣਾ ਸ਼ੁਰੂ ਹੋ ਗਿਆ। ਸੋ ਹੁਣ ਇਹ ਸਾਰੇ ਕੁਛ ਦੇ ਵਿੱਚ ਇੱਕ ਲੀਗਲ ਆਰਗੂਮੈਂਟ ਇਹ ਸਾਰੇ ਕੁਛ ਦੇ ਪਿੱਛੇ ਆ, ਸਰਕਾਰ ਦੀ ਜਿਹੜੀ ਇੰਟਰਪ੍ਰੀਟੇਸ਼ਨ ਹੈਗੀ ਆ ਸਿਵਲ ਰਾਈਟਸ ਲਾ ਦੀ, ਉਹ ਸ਼ਿਫਟ ਹੋ ਗਈ ਆ। ਦੇਖੋ, ਲਾ ਉਹੀ ਆ, ਕਾਨੂੰਨ ਉਹੀ ਆ, ਪਰ ਰਾਜਨੀਤਿਕ ਤੌਰ ਦੇ ਉੱਤੇ ਉਹਨਾਂ ਦੀ ਜਿਹੜੀ ਇੰਟਰਪ੍ਰੀਟੇਸ਼ਨ ਆ, ਉਹਨਾਂ ਦਾ ਵਿਸਥਾਰ ਕਿੱਦਾਂ ਦੇਣਾ, ਉਹਦਾ ਮਤਲਬ ਕੀ ਕੱਢਣਾ, ਉਹਦਾ ਅਰਥ ਕੀ ਕੱਢਣਾ, ਉਹ ਅਰਥ ਬਦਲ ਜਾਂਦੇ ਆ, ਗੱਲ ਉਹੀ ਰਹਿੰਦੀ ਆ। ਪਹਿਲਾਂ ਹੁਣ ਕੀ ਸੀਗਾ? ਪਹਿਲਾਂ ਇਹ ਸੀਗਾ ਕਿ ਜਿਹੜੀ ਇੱਕ ਧਿਰ ਘੱਟ ਰਿਪਰੈਜ਼ੈਂਟਡ ਆ, ਜਿਹਦੀ ਬਲੈਕ ਆ ਜਾਂ ਹਿਸਪੈਨਿਕ ਆ, ਲੈਟਿਨੋ ਆ, ਇਹ ਲੋਕਾਂ ਨੂੰ ਬਰਾਬਰਤਾ ਦਿੱਤੀ ਜਾਵੇ, ਇਹ ਲੋਕਾਂ ਨੂੰ ਜ਼ਿਆਦਾ ਹਾਇਰ ਕੀਤਾ ਜਾਵੇ। ਦਲੀਲ ਇਹ ਸੀ, ਜਿਹੜੀ ਸਿਵਲ ਰਾਈਟਸ ਲਾ ਆ ਉਹਦੇ ਅਨੁਸਾਰ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਆ। ਉਹ ਕਹਿੰਦੇ ਹਾਂਜੀ ਹੋਣੇ ਚਾਹੀਦੇ ਆ, ਫਿਰ ਉਹਨਾਂ ਦੇ ਕਿਉਂ ਨਹੀਂ, ਉਹਨਾਂ ਦੀ ਗਿਣਤੀ ਘੱਟ ਕਿਉਂ ਆ? ਉਹਨੂੰ ਇਸ ਤਰੀਕੇ ਦੇ ਨਾਲ ਉੱਥੇ ਪੇਸ਼ ਕੀਤਾ ਗਿਆ। ਹੁਣ ਉਹਦਾ ਦੂਜਾ ਆਧਾਰ, ਹੁਣ ਜਿਹੜੀ ਇੰਟਰਪ੍ਰੀਟੇਸ਼ਨ ਕੀਤੀ ਜਾ ਰਹੀ ਆ, ਉਹ ਇਹ ਕੀਤੀ ਜਾ ਰਹੀ ਆ ਕਿ ਤੁਸੀਂ ਇਸ ਕਰਕੇ ਕਿਸੇ ਨੂੰ ਪਿੱਛੇ ਨਾ ਛੱਡ ਦਿਓ ਕਿਉਂਕਿ ਕਿਸੇ ਦੀ ਪ੍ਰਮੋਸ਼ਨ ਜਾਂ ਕਿਸੇ ਬੰਦੇ ਨੂੰ, ਕੈਂਡੀਡੇਟ ਨੂੰ ਬਾਈਪਾਸ ਕਰਕੇ ਦੂਜੇ ਪਾਸੇ ਕੀਤਾ ਜਾ ਰਿਹਾ, ਵੀ ਜਿਹੜਾ ਇੱਕ ਜਿਹਨੂੰ ਤੁਸੀਂ ਬੰਦੇ ਉੱਥੇ ਇੰਨੇ ਆ, ਹੁਣ ਜੇ ਕਿਸੇ ਨੂੰ ਉਸ ਗਰੁੱਪ ਦੇ ਵਿੱਚ ਰੱਖੋਗੇ ਤੇ ਇਹਦਾ ਮਤਲਬ ਮੇਨ ਗਰੁੱਪ ਚੋਂ ਕਿਸੇ ਨੂੰ ਕੱਢੋਗੇ, ਉਹਦੇ ਰਾਈਟਸ ਕਿੱਥੇ ਗਏ?
ਜਾਂ ਕੱਢੋਗੇ ਜਾਂ ਉਹਨੂੰ ਹਾਇਰ ਨਹੀਂ ਕਰੋਗੇ। ਇਹਦਾ ਮਤਲਬ ਉਹਦੇ ਰਾਈਟਸ ਦੀ ਉਲੰਘਣਾ ਹੋ ਰਹੀ ਹੈ। ਇਸ ਕਰਕੇ ਡਾਈਵਰਸਿਟੀ ਦੀ ਇਹਦੀ ਕੋਈ ਲੋੜ ਨਹੀਂ ਹੈ, ਇਹਨੂੰ ਆਸੇ-ਪਾਸੇ ਕੀਤਾ ਜਾਵੇ। ਹੁਣ ਯੂਨੀਵਰਸਿਟੀਜ਼ ਜਿਹੜੀਆਂ ਨੇ ਉਹ ਇਸ ਤਰੀਕੇ ਦੇ ਨਾਲ ਸੋਚ ਰਹੀਆਂ ਨੇ। ਜਿਹੜੇ ਦਲੀਲ ਦਿੰਦੇ ਆ ਲੋਕ ਕਿ ਜਿਹੜੇ ਪ੍ਰੋਗਰਾਮ ਹੈਗੇ ਆ, ਇਹਦਾ ਮਤਲਬ ਇਹ ਨਹੀਂ ਕਿ ਸਟੈਂਡਰਡ ਲੋ ਕਰ ਦਈਏ। ਉਹ ਇਹ ਕਹਿੰਦੇ ਆ ਕਿ ਅਸੀਂ ਯੂਨੀਵਰਸਿਟੀ ਦੀ ਹੈਲਪ ਕਰਨੀ ਚਾਹੁੰਦੇ ਆ ਕਿ ਕੁਆਲੀਫਾਈਡ ਕੈਂਡੀਡੇਟ ਜਿਹੜੇ ਆ ਉਹ ਇੱਥੇ ਆਉਣ। ਦੂਜੇ ਕਹਿੰਦੇ ਆ ਵੀ ਜਿਹੜੇ ਖਾਸ ਤੌਰ ਤੇ ਬਹੁਤ ਇਤਿਹਾਸਕ ਤੌਰ ਦੇ ਉੱਤੇ ਜਿਹਨਾਂ ਨੂੰ ਨਹੀਂ ਪੁੱਛਿਆ ਗਿਆ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਕੰਜ਼ਰਵੇਟਿਵ ਇਹ ਕਹਿੰਦੇ ਆ ਕਿ ਇਹ ਪ੍ਰੋਗਰਾਮਸ ਜਿਹੜੇ ਆ ਅਨਫੇਅਰ ਆ। ਕ੍ਰਿਟਿਕਸ ਇਹ ਕਹਿੰਦੇ ਆ ਕਿ ਡਾਈਵਰਸਿਟੀ ਇਨੀਸ਼ੀਏਟਿਵ ਆਮ ਤੌਰ ਦੇ ਉੱਤੇ ਇੱਕ ਹਿਡਨ ਮਤਲਬ ਉਹਦੇ ਤਰੀਕੇ ਨਾਲ ਕੰਮ ਕਰਦੇ ਆ ਤੇ ਜਿਹਦੇ ਤਹਿਤ ਹੁਣ ਇਹਦਾ ਰੌਲਾ ਗੋਲਾ ਇੱਕ ਵਾਰੀ ਫੇਰ ਪਿਆ। ਅਗਲੀ ਗੱਲਬਾਤ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਆ। ਰਾਸ਼ਟਰਪਤੀ ਟਰੰਪ ਜਦੋਂ ਰਾਸ਼ਟਰਪਤੀ ਬਣਨਾ ਸੀ, ਇਹਨਾਂ ਨੇ ਵਾਅਦਾ ਕੀਤਾ ਸੀ ਵੀ ਤੁਹਾਡੇ ਬਿਜਲੀ ਦੇ ਬਿੱਲ ਘਟ ਜਾਣਗੇ, ਐਨਰਜੀ ਪ੍ਰਾਈਸਸ ਜਿਹੜੀਆਂ ਸਸਤੀਆਂ ਹੋਣਗੀਆਂ, ਪਰ ਹੋਇਆ ਉਹਦੇ ਉਲਟਾ। ਹੁਣ ਮਤਲਬ ਕਿਹਾ ਤੇ ਸੀ ਵੀ 50% ਤੁਹਾਡੀਆਂ ਕਰ ਦਾਂਗੇ ਵੀ ਬਿੱਲ ਤੁਹਾਡੇ ਅੱਧੇ ਰਹਿ ਜਾਣਗੇ। 50% ਬਹੁਤ ਹੁੰਦਾ, ਪਰ ਹੋਇਆ ਇਹ ਕਿ ਬਿਜਲੀ ਦੇ ਬਿੱਲ 6 ਤੋਂ 7% ਦੇ ਵਿਚਕਾਰ ਉੱਤੇ ਚਲੇ ਗਏ। ਜਿਹੜੀਆਂ ਨੈਚੁਰਲ ਗੈਸ ਦੀਆਂ ਪ੍ਰਾਈਸਿਸ ਆ 10.8% ਉੱਤੇ ਚਲੇ ਗਈਆਂ ਸਿਰਫ ਪਿਛਲੇ ਸਾਲ ਦੇ ਵਿੱਚ। ਹੁਣ ਹੋਇਆ ਕੀ ਆ, ਪ੍ਰੈਜ਼ੀਡੈਂਟ ਦੇ ਕੋਲ ਸਾਰੀ ਐਨਰਜੀ ਦਾ ਕੰਟਰੋਲ ਨਹੀਂ ਹੁੰਦਾ। ਐਨਰਜੀ ਦੀ ਕੀਮਤ ਕੀ ਰਹਿਣੀ, ਇਹਦੀ ਕਾਸਟ ਕੀ ਹੋਣੀ ਆ, ਇਹ ਮੌਸਮ ਤੇ ਬਹੁਤ ਡਿਪੈਂਡ ਕਰਦੀ ਆ, ਗਲੋਬਲ ਮਾਰਕੀਟ ਦੇ ਉੱਤੇ ਬਹੁਤ ਡਿਪੈਂਡ ਕਰਦੀ ਆ, ਇਹ ਤੁਹਾਡੇ ਪਾਵਰ ਗ੍ਰਿਡ ਦੀ ਲਿਮਿਟ ਦੇ ਉੱਤੇ ਡਿਪੈਂਡ ਕਰਦੀ ਆ। ਜਿਹੜੀ ਡਾਟਾ ਸੈਂਟਰ ਦੀ ਵੱਧ ਰਹੀ ਮੰਗ ਆ ਇਸ ਵੇਲੇ, ਉਹਦੇ ਉੱਤੇ ਡਿਪੈਂਡ ਕਰਦੀ ਆ। ਸਰਕਾਰ ਦੀਆਂ ਪਾਲਿਸੀਜ਼ ਅਸਰ ਤਾਂ ਪਾ ਸਕਦੀਆਂ ਇਹਦੀਆਂ ਕੀਮਤਾਂ ਦੇ ਉੱਤੇ, ਪਰ ਬਹੁਤਾ ਕੁਝ ਉਹਨਾਂ ਦੇ ਹੱਥ ਵੱਸ ਨਹੀਂ ਹੁੰਦਾ। ਰਾਸ਼ਟਰਪਤੀ ਟਰੰਪ ਦੀ ਜਿਹੜੀ ਐਨਰਜੀ ਪਾਲਿਸੀ ਹੈ, ਇਹ ਫੋਸਲ ਫਿਊਲ ਨੂੰ ਫੇਵਰ ਕਰਦੀ ਹੈ ਜਾਂ ਫੋਸਲ ਫਿਊਲ ਕੰਪਨੀਆਂ ਨੂੰ ਫੇਵਰ ਕਰਦੀ ਆ। ਜਿਹੜੀ ਕਲੀਨ ਐਨਰਜੀ ਜਾਂ ਅਲਟਰਨੇਟਿਵ ਸੋਰਸਸ ਆਫ ਐਨਰਜੀ ਆ, ਉਹਨੂੰ ਨਹੀਂ। ਇਹਦਾ ਮਤਲਬ ਕੀ ਹੈ ਫੋਸਲ ਫਿਊਲ ਅਲਟਰਨੇਟਿਵ ਸੋਰਸਸ ਦਾ? ਇੱਕ ਤਰੀਕਾ ਇਹ ਰਵਾਇਤੀ ਤਰੀਕਾ ਇਹ ਆ ਕਿ ਧਰਤੀ ਦੇ ਥੱਲੇ ਲੱਖਾਂ ਸਾਲਾਂ ਪਹਿਲਾਂ ਤੋਂ ਤੇਲ ਕੋਲਾ ਦੱਬਿਆ ਪਿਆ, ਉਹ ਜੋ ਕੁਛ ਦੱਬ ਦੁੱਬ ਗਿਆ ਉਹਦਾ ਤੇਲ ਬਣ ਗਿਆ, ਕਿਸੇ ਦਾ ਕੋਲਾ ਬਣ ਗਿਆ, ਕਿਤੇ ਗੈਸ ਬਣ ਗਈ, ਉਹ ਪਈ ਆ, ਉਹਨੂੰ ਕੱਢ ਲਓ, ਕੱਢ ਕੇ ਵਰਤੋ। ਇਹਨੂੰ ਕਹਿੰਦੇ ਆ ਰਵਾਇਤੀ ਸਰੋਤ ਜਿਹੜੇ ਆ, ਜਿਹਨੂੰ ਫੋਸਲ ਫਿਊਲ ਕਹਿੰਦੇ ਆ। ਟਰੰਪ ਇਹਦੇ ਹੱਕ 'ਚ ਆ ਵੀ ਕੁਛ ਨਹੀਂ ਹੁੰਦਾ ਇੱਥੇ। ਇੱਕ ਥਿਊਰੀ ਇਹ ਆ ਨਾ ਕਿ ਇਹ ਤੇਲ ਕੱਢੀ ਗਏ, ਤੁਸੀਂ ਮੁੱਕ ਜਾਣਾ ਇੱਕ ਦਿਨ, ਮੁੜ ਕੇ ਕੀ ਕਰਾਂਗੇ। ਇੱਕ ਇਹ ਟਰੰਪ ਹੁਣੀ ਕਹਿੰਦੇ ਵੀ ਕੁਛ ਨਹੀਂ ਮੁੱਕਦਾ, ਤੁਸੀਂ ਕੱਢੀ ਜਾਓ, ਜਦੋਂ ਹੋਊਗਾ ਉਦੋਂ ਕੁਛ ਹੋਰ ਆ ਜਾਊਗਾ, ਵੀ ਐਡਾ ਫਿਕਰ ਕਰਨ ਦਾ ਜਾਂ ਹੋ ਹੱਲਾ ਖੜ੍ਹਾ ਕਰਨ ਦਾ ਮਤਲਬ ਨਹੀਂ ਹੈ, ਇਹਨੂੰ ਵਰਤੋ ਤੇ ਕੱਢੋ। ਇਹ ਉਹਨਾਂ ਦੇ ਹੱਕ 'ਚ ਆ। ਦੂਜੇ ਜਿਹੜੀ ਧਿਰ ਆ ਉਹ ਕਲੀਨ ਐਨਰਜੀ ਦੇ ਹੱਕ 'ਚ ਆ ਕਿ ਆਹ ਬਿਜਲੀ ਜਾਂ ਦੂਜੀ ਚੀਜ਼ਾਂ ਜਿਹੜੀਆਂ ਨੇ, ਵਿੰਡ ਜਾਂ ਈਵਨ ਜਿਹੜੀ ਨਿਊਕਲੀਅਰ ਐਨਰਜੀ ਆ, ਉਹਦੇ ਹਿਸਾਬ ਨਾਲ ਚੱਲਦੇ ਆ। ਸੋ ਹੁਣ ਕਿਉਂਕਿ ਟਰੰਪ ਦੀਆਂ ਪਾਲਿਸੀਜ਼ ਫੋਸਲ ਫਿਊਲ ਨੂੰ ਫੇਵਰ ਕਰਦੀਆਂ, ਉਹਨਾਂ ਕੰਪਨੀਆਂ ਨੂੰ ਫੇਵਰ ਕਰਦੀਆਂ ਆ, ਇਹਨਾਂ ਨੇ ਖਾਸ ਤੌਰ ਦੇ ਉੱਤੇ ਆਇਲ, ਗੈਸ ਜਾਂ ਕੋਲਾ ਕੰਪਨੀਆਂ ਦੀ ਹੈਲਪ ਕਰਨ ਦੀ ਮਦਦ ਕੀਤੀ ਆ ਤੇ ਫਿਰ ਜਿਹੜੇ ਆ ਉਹਦੇ ਬਿੱਲ ਦੇ ਉੱਤੇ ਉਹਦਾ ਅਸਰ ਪਿਆ। ਹੁਣ ਹੋ ਕੀ ਰਿਹਾ? ਜ਼ਿਆਦਾ ਗੈਸ ਫਿਰ ਐਕਸਪੋਰਟ ਹੋਣੀ ਹੈ। ਜਿੰਨੀ ਜ਼ਿਆਦਾ ਗੈਸ ਐਕਸਪੋਰਟ ਹੋਊਗੀ, ਓਨਾ ਜ਼ਿਆਦਾ ਰਿਸਕ ਹੋਊਗਾ ਉੱਥੇ ਘਰ ਦੇ ਵਿੱਚ। ਅਮਰੀਕਾ ਨੇ ਐਕਸਪੋਰਟ ਕਰਨੀ ਜਿਹੜੀ ਲਿਕੁਇਫਾਈਡ ਨੈਚੁਰਲ ਗੈਸ ਆ, ਉਹ ਵਧਾ ਦਿੱਤੀ, ਜਿਹਦਾ ਸਿੱਧਾ ਸਿੱਧਾ ਸੰਬੰਧ ਅਮਰੀਕਾ ਦੀ ਕੀਮਤ ਦੇ ਨਾਲ ਜੁੜਦਾ ਆ ਤੇ ਜਿਹੜੀ ਇਸ ਵੇਲੇ ਅਨਸਟੇਬਲ ਗਲੋਬਲ ਮਾਰਕੀਟ ਆ, ਉਹਦਾ ਵੀ ਇਹਦੇ ਉੱਤੇ ਅਸਰ ਪੈਂਦਾ ਹੈ। ਸੋ ਹੁੰਦਾ ਕੀ ਆ ਇਹ ਸਾਰੇ ਕੁਝ ਦੇ ਨਾਲ ਕਿ ਜਿਹੜੀ ਸਸਤੀ ਕਲੀਨ ਐਨਰਜੀ ਆ, ਉਹ ਬਲੌਕ ਹੋ ਗਈ। Wind power project ਸਭ ਤੋਂ ਸਸਤੀ ਬਿਜਲੀ ਪੈਦਾ ਕਰਦੇ ਸੀ, ਉਹ ਸਾਰੇ ਦੇ ਸਾਰੇ ਰੁਕ ਗਏ। ਜਿਹੜੀਆਂ ਮਹਿੰਗਾ ਕੋਲੇ ਦੇ ਪਲਾਂਟ ਆ, ਉਹ ਰਨ ਕੀਤੇ ਜਾ ਰਹੇ ਵੱਡੀ ਕਾਸਟ ਦੇ ਉੱਤੇ। ਸੋ ਉਹਦੇ ਨਾਲ ਕੁਦਰਤੀ ਜਿਹੜੀ ਹੈਗੀ ਆ ਕਾਸਟ ਵੱਧ ਗਈ ਆ। ਰਾਸ਼ਟਰਪਤੀ ਟਰੰਪ ਕਹਿੰਦੇ ਆ ਕਿ ਲੰਬੇ ਸਮੇਂ ਦੇ ਵਿੱਚ ਸਾਡੀਆਂ ਪਾਲਿਸੀਆਂ ਅਮਰੀਕਾ ਵਾਸੀਆਂ ਦੇ ਲਈ ਫਾਇਦੇਮੰਦ ਹੋਣਗੀਆਂ, ਪਰ ਅਜੇ ਵਾਧੇ ਬਿੱਲ ਲੋਕਾਂ ਨੂੰ ਚਿੰਤਾ ਵਿੱਚ ਪਾ ਰਹੇ ਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।